ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਮੈਂ ਸੁਖਦੇਵ ਸਿੰਘ ਹੈ ਤੇ ਮੇਰੇ ਨਾਲ ਸੀਨੀਅਰ ਜਰਨਲਿਸਟ ਗੁਰਪ੍ਰੀਤ। ਅੱਜ ਅਸੀਂ ਗੱਲਬਾਤ ਕਰਾਂਗੇ cyber fraud ਸੰਬੰਧੀ ਹੋ ਰਹੇ ਲਗਾਤਾਰ ਮਸਲਿਆਂ ਸੰਬੰਧੀ। ਗੁਰਪ੍ਰੀਤ ਜੀ, cyber fraud ਦੇ ਮਸਲਿਆਂ ਵਿੱਚੋਂ ਇੱਕ ਅਹਿਮ ਮਸਲਾ ਹੈ digital arrest ਦਾ, ਇਹਦੇ ਸੰਬੰਧੀ ਤੁਹਾਡਾ ਕੀ ਕਹਿਣਾ ਹੈ?
ਜੀ ਸੁਖਦੇਵ ਜੀ, digital arrest ਆ ਜਿਹੜਾ ਉਹ ਵੈਸੇ ਤਾਂ ਬੜਾ ਅੱਜ ਕੱਲ੍ਹ ਕਾਮਨ ਜਿਹਾ ਸ਼ਬਦ ਹੋ ਗਿਆ ਹੈ।
ਜੀ।
ਅੱਜ ਕੱਲ੍ਹ ਹਰ ਕਿਸੇ ਦੀ ਜ਼ੁਬਾਨ 'ਤੇ, ਜਿੱਦਾਂ ਕਹਿ ਲਓ ਕਿ ਜਦੋਂ ਵੀ ਅਸੀਂ ਸੋਸ਼ਲ ਮੀਡੀਆ ਖੋਲ੍ਹਦੇ ਹਾਂ ਤਾਂ ਕਿਤੇ ਨਾ ਕਿਤੇ ਇਹ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਫਰੋਡ ਦਾ ਜਿਹੜਾ ਸ਼ਿਕਾਰ ਹੋ ਰਹੇ ਨੇ।
ਜੀ ਜੀ
digital arrest ਵੈਸੇ ਤਾਂ ਇੱਕ ਆਮ ਤਰੀਕੇ ਦੇ ਨਾਲ ਡਿਜੀਟਲ ਤਰੀਕੇ ਦੇ ਨਾਲ ਜਿਹੜਾ ਹੈ ਬੰਦੇ ਨੂੰ ਬੰਨ੍ਹ ਲੈਣਾ।
ਜੀ।
ਜਿਵੇਂ ਮਿਸਾਲ ਦੇ ਰਿਹਾ ਵੀ ਪਿਛਲੇ ਸਮਿਆਂ ਦੇ ਵਿੱਚ ਜਦੋਂ ਕਦੇ ਮੁੰਡਾ ਜਾਂ ਕੁੜੀ ਜਦੋਂ ਇੱਕ ਦੂਜੇ ਦਾ ਫੋਨ ਨਹੀਂ ਸੀ ਚੁੱਕਦੇ ਹੁੰਦੇ ਤਾਂ ਮਰਨ ਮਰਾਉਣ ਦੀਆਂ ਕਸਮਾਂ ਅਤੇ ਹੋਰ ਸਾਰਾ ਕੁਛ ਕਰਦੇ ਹੁੰਦੇ ਸੀਗੇ, ਅਤੇ ਉਦੋਂ ਫਿਰ ਉਹ ਬੰ ਬੱਝੇ ਰਹਿੰਦੇ ਹੁੰਦੇ ਸੀਗੇ ਇੱਕ ਜਗ੍ਹਾ 'ਤੇ, ਹੈ ਨਾ।
ਹਾਂਜੀ ਹਾਂਜੀ
ਅਤੇ ਇਸ ਤੋਂ ਇਲਾਵਾ ਇਹ ਅੱਜ ਕੱਲ੍ਹ ਨਵਾਂ ਟਰੈਂਡ ਚੱਲ ਰਿਹਾ ਜਿਹੜਾ digital arrest ਦਾ। ਵੈਸੇ ਤਾਂ ਪਿਛਲੇ ਕੋਈ ਇੱਕ ਡੇਢ ਸਾਲ ਦੇ ਅੰਦਰ ਅੰਦਰ ਇਹ ਜਿਹੜਾ ਸ਼ਬਦ ਆ ਜਿਹੜਾ ਸਾਨੂੰ ਜ਼ਿਆਦਾ ਸੁਣਨ ਨੂੰ ਮਿਲਿਆ।
ਜੀ ਬਿਲਕੁਲ।
digital arrest ਅਸਲ 'ਚ ਹੁੰਦੀ ਕੀ ਹੈ? digital arrest ਇਹ ਹੁੰਦੀ ਹੈ ਕਿ ਕੋਈ ਵੀ ਬੰਦਾ ਕਿਸੇ ਵੀ ਪਲੇਟਫਾਰਮ 'ਤੇ ਜਦੋਂ ਬੈਠ ਬੈਠਾ ਹੈ ਤਾਂ ਉਹਨੂੰ ਸਾਹਮਣੇ ਵਾਲਾ ਬੰਦਾ ਜਿਹੜਾ ਰਿਐਕਟ ਕਰ ਰਿਹਾ, ਉਹ ਇਹੀ ਇਹੀ ਦੱਸ ਰਿਹਾ ਕਿ ਤੂੰ ਹੁਣ ਸਾਡੇ ਕਬਜ਼ੇ 'ਚ ਆ, ਹੁਣ ਤੇਰਾ ਫੋਨ, ਤੇਰਾ ਬੈਂਕ ਅਕਾਊਂਟ ਅਤੇ ਹੋਰ ਜਿਹੜੇ ਜਿੰਨੇ ਵੀ ਸੋਸ਼ਲ ਮੀਡੀਆ ਅਕਾਊਂਟਸ ਨੇ ਉਹ ਸਾਡੇ ਅੰਡਰ ਨੇ, ਹੈ ਨਾ।
ਜੀ
ਅਤੇ ਉਹਨੂੰ ਇੱਕ ਤਰੀਕੇ ਦੇ ਨਾਲ ਵੈਸੇ ਤਾਂ ਉਹ ਇਹ ਕਹਿ ਸਕਦੇ ਹਾਂ ਕਿ ਉਹਨੂੰ ਸੋਸ਼ਲ ਮੀਡੀਆ 'ਤੇ ਬੰਨ੍ਹ ਲੈਣਾ, ਉਹਨੂੰ ਪੰਜਾ ਪੰਜਾਬੀ 'ਚ ਸੋਸ਼ਲ ਮੀਡੀਆ 'ਤੇ ਬੰਨ੍ਹ ਲੈਣਾ ਜਾਂ ਹੈ ਨਾ, ਅਤੇ ਉਹਨੂੰ ਅੰਗਰੇਜ਼ੀ 'ਚ ਇਹ ਸ਼ਬਦ ਦੇ ਦਿੱਤਾ ਗਿਆ digital arrest.
ਜੀ ਜੀ
ਵੈਸੇ ਤਾਂ ਇਹਦਾ ਕੋਈ ਉੱਦਾਂ ਦਾ ਕੋਈ ਮੀਨਿੰਗ ਨਹੀਂ ਗਾ ਕਿ digital arrest ਕਿੱਦਾਂ ਕੀ ਆ ਸਾਰਾ ਸੀਨ, ਹੈ ਨਾ। ਅਸਲ 'ਚ ਇਹ ਹੁੰਦਾ ਕਿਉਂ ਆ ਅਤੇ ਕਿਵੇਂ ਹੁੰਦਾ ਇਹਦੇ 'ਚ ਇਹਦਾ ਥੋੜ੍ਹਾ ਜਿਹਾ ਮਤਲਬ ਸਾਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਆ ਕਿ ਬਹੁਤ ਸਾਰੇ ਪਰਸਨ ਨੇ ਜਿਹੜੇ, ਹੈ ਨਾ, ਇਹਦੇ 'ਚ ਮੈਂ ਅਹਿਮ ਗੱਲ ਜਿਹੜੀ ਦੱਸਣਾ ਚਾਹਾਂਗਾ ਕਿ ਪੜ੍ਹੇ ਲਿਖੇ ਡਿਗਰੀਆਂ ਵਾਲੇ ਜਿਹੜੇ ਬੰਦੇ ਨੇ, ਜਿਹੜੇ ਲੋਕਾਂ ਨੇ ਲੰਮਾ ਸਮਾਂ ਸਰਵਿਸ ਕੀਤੀ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ, ਜਾਂ ਕੋਈ ਅੱਛਾ ਬਿਜ਼ਨਸਮੈਨ ਆ ਜਾਂ ਕੋਈ ਗੌਰਮੈਂਟ ਜੋਬ ਵਾਲਾ ਬੰਦਾ ਹੈ, ਹੈ ਨਾ, ਉਹ ਬੰਦੇ ਇਸ ਸਾਰੇ ਸਿਲਸਿਲੇ ਦੇ ਵਿੱਚ ਫਸਦੇ ਆ।
ਜੀ। ਹਾਂਜੀ। ਓਕੇ।
ਕਿਉਂਕਿ ਬਹੁਤ ਸਾਰੇ ਆਪਾਂ ਜਾਣਦੇ ਹਾਂ ਕਿ ਬਹੁਤ ਸਾਰੇ ਡਿਪਾਰਟਮੈਂਟਸ ਦੇ ਵਿੱਚ ਲੂਪ ਹੋਲਸ ਹੁੰਦੀਆਂ ਨੇ, ਹੈ ਨਾ। ਅਤੇ ਕਈ ਵਾਰੀ ਇੱਦਾਂ ਵੀ ਹੁੰਦਾ ਹੈ ਵੀ ਜਦੋਂ ਅਸੀਂ ਸਾਡੀ ਇਮਾਨਦਾਰੀ 'ਤੇ ਕਈ ਵਾਰੀ ਸ਼ੱਕ ਵੀ ਕੀਤਾ ਜਾਂਦਾ।
ਜੀ ਜੀ।
ਜਦੋਂ ਸਾਡੀ ਇਮਾਨਦਾਰੀ 'ਤੇ ਸ਼ੱਕ ਕੀਤਾ ਜਾਂਦਾ, ਕਈ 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 ਵਾਰੀ ਅਸੀਂ ਖੁਦ ਹੀ ਸੋਚਦੇ ਹਾਂ ਕਿ ਹੈਂ ਅਸੀਂ ਮਤਲਬ ਇਹ ਕੁਛ ਕਰ ਸਕਦੇ ਹਾਂ। ਇੱਕ ਦਿਨ ਮੇਰੇ ਮੇਰਾ ਇੱਕ ਦੋਸਤ ਦੱਸ ਰਿਹਾ ਸੀਗਾ ਕਿ ਮਤਲਬ ਚੰਡੀਗੜ੍ਹ ਦਾ ਰਹਿਣ ਵਾਲਾ ਹੀ ਆ, ਉਹ ਮੈਨੂੰ ਦੱਸ ਰਿਹਾ ਕਿ ਮੈਨੂੰ ਇੱਕ ਦਿਨ ਕੋਈ ਕਾਲ ਆਉਂਦੀ ਆ ਬਈ ਸ਼ਾਮ ਕਰੀਬ ਛੇ ਸਾਢੇ ਛੇ ਵਜੇ ਦੇ ਕਰੀਬ ਕਾਲ ਆਉਂਦੀ ਆ, ਵੀ ਉਹਨੂੰ ਉਹਨਾਂ ਦਾ ਇੱਕ ਪਾਰਸਲ, ਉਹਨਾਂ ਨੇ ਇੱਕ ਪਾਰਸਲ ਦਿੱਲੀ ਕੀਤਾ ਸੀਗਾ ਅਤੇ ਦਿੱਲੀ ਹੁਣ ਉਹ ਪਾਰਸਲ ਪਹੁੰਚ ਚੁੱਕਿਆ ਅਤੇ ਦਿੱਲੀਓਂ ਦਿੱਲੀ ਏਅਰਪੋਰਟ ਤੋਂ ਯੂ ਏ ਈ ਜਿਹੜਾ ਹੈ ਉਹ ਜਿਹੜਾ ਹੈ ਪਾਰਸਲ ਜਿਹੜਾ ਟਰਾਂਸਫਰ ਹੋਣਾ ਅਤੇ ਉਹਦੇ ਵਿੱਚ ਕੁਛ ਡਾਕੂਮੈਂਟਸ ਨੇ ਅਤੇ ਕੁਛ ਤੁਹਾਡਾ ਜ਼ਰੂਰੀ ਸਮਾਨ ਆ ਅਤੇ ਮਤਲਬ ਇੱਦਾਂ ਇਸ ਤਰੀਕੇ ਦੇ ਨਾਲ ਉਹਨੂੰ ਸਾਰਾ ਪ੍ਰੈਜੈਂਟ ਕੀਤਾ ਜਾਂਦਾ।
ਜੀ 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 ਜੀ। ਅੱਛਾ ਅੱਛਾ। ਜੀ ਜੀ।
ਮਤਲਬ ਇਹ ਕਾਲ ਪਹਿਲਾਂ ਤਾਂ ਇੱਕ ਪਾਰਸਲ ਦੇ ਨਾਮ 'ਤੇ ਕਾਲ ਚੱਲਦੀ ਹੈ ਕੋਈ ਛੇ ਸੱਤ ਮਿੰਟ, ਹੈ ਨਾ। ਉਹ ਬੰਦਾ ਜਿਹੜਾ ਕਾਲ ਸੁਣ ਰਿਹਾ ਹੁੰਦਾ, ਜਿਹੜਾ ਮੇਰਾ ਦੋਸਤ ਆ, ਉਹ ਕਾਲ ਸੁਣ ਰਿਹਾ ਹੁੰਦਾ। ਕਾਲ ਸੁਣਦਿਆਂ ਸੁਣਦਿਆਂ ਮਤਲਬ ਸੱਤ ਤੋਂ ਅੱਠ ਮਿੰਟ ਹੋ ਜਾਂਦੇ ਆ। ਫਿਰ ਉਹ ਐਕਸੀਕਿਊਟਿਵ ਨਾਲ ਕਿਸੇ ਮਤਲਬ ਹੋਰ ਉਹਨਾਂ ਦਾ ਜਿਹੜਾ ਸੀਨੀਅਰ ਸੀਨੀਅਰ ਹੁੰਦਾ ਪਾਰਸਲ ਵਾਲੇ ਦਾ, ਮਤਲਬ ਇਹ ਪਾਰਸਲ ਵਾਲੇ ਦੇ ਜ਼ਰੀਏ ਜਿਹੜਾ digital arrest ਹੁੰਦੀ ਹੈ, ਮੈਂ ਉਹਦੇ ਬਾਰੇ ਗੱਲ ਕਰ ਰਿਹਾ।
ਜੀ ਜੀ। ਅੱਛਾ ਅੱਛਾ।
ਉਹ ਜਦੋਂ ਇਹ ਇੱਧਰਲਾ ਬੰਦਾ ਕਾਲ, ਜਿਹੜਾ ਮੇਰਾ ਦੋਸਤ ਆ, ਉਹ ਮਤਲਬ ਉਹਨਾਂ ਨਾਲ ਗੱਲਬਾਤ ਕਰਦਾ ਰਹਿੰਦਾ, ਚੌਦਾਂ ਪੰਦਰਾਂ ਮਿੰਟ ਗੱਲ ਹੋ ਜਾਂਦੀ ਆ ਉਹਨਾਂ ਦੀ ਇਸ ਸਾਰੇ ਮਸਲੇ 'ਤੇ, ਇਸ ਸਾਰੇ ਸਿਲਸਿਲੇ 'ਤੇ।
ਜੀ।
ਹੁਣ ਉੱਥੇ ਹੁੰਦਾ ਕੀ ਹੈ ਵੀ ਜਦੋਂ ਪੰਦਰਾਂ ਜਦੋਂ ਆਲਮੋਸਟ ਪੰਦਰਾਂ ਮਿੰਟ ਪੰਦਰਾਂ ਤੋਂ ਵੀਹ ਮਿੰਟ ਦੇ ਵਿਚਕਾਰ ਅਸੀਂ ਕਿਸੇ ਦੀ ਵੀ ਕਾਲ ਕਰ ਲੈਂਦੇ ਹਾਂ ਅਤੇ ਉਹ ਸਾਡੀ ਆਵਾਜ਼ ਜਿਹੜੀ ਹੈ ਕੈਚ ਕਰ ਲੈਂਦੇ ਆ। ਉਹ ਸਾਡੀ ਆਵਾਜ਼ ਜਿਹੜੀ ਆ, ਸਾਰਾ ਬਣਤਰ ਆ ਜਿਹੜੀ, ਉਹ ਉਹਨਾਂ ਦੇ ਵਿੱਚ ਆ ਜਾਂਦੀ, ਉਹਨਾਂ ਦੇ ਅੰਡਰ ਆ ਜਾਂਦੀ ਆ।
ਬਿਲਕੁਲ।
ਉਹਨਾਂ ਨੇ ਫਿਰ ਆਵਾਜ਼ ਉਹ ਕੈਚ ਕੀਤੀ, ਉਸ ਤੋਂ ਬਾਅਦ ਤੁਰੰਤ ਹੀ ਇੱਕ ਵੀਡੀਓ ਬਣਾ ਲਈ। ਉਸ ਉਹ ਵੀਡੀਓ ਜਿਹੜੀ ਆ ਮਤਲਬ ਵੀਹ ਪੱਚੀ ਮਿੰਟ ਦੇ ਵਿੱਚ ਵਿੱਚ ਹੀ ਉਹਦੇ ਫੋਨ 'ਤੇ ਸੈਂਡ ਹੋ ਜਾਂਦੀ ਹੈ।
ਜੀ ਜੀ।
ਪਹਿਲਾਂ ਤੁਹਾਨੂੰ ਇਹ ਕਿਹਾ ਜਾਂਦਾ ਕਿ ਤੇਰੇ ਤੁਸੀਂ ਜਿਹੜਾ ਪਾਰਸਲ ਕੀਤਾ ਸੀਗਾ ਉਹਦੇ 'ਚ ਕੁਛ ਇਲੀਗਲ ਸਮਾਨ ਨਿਕਲਿਆ ਅਤੇ ਮਤਲਬ ਕੁਛ ਨਜਾਇਜ਼ ਤਰੀਕੇ ਦਾ ਕੋਈ ਡਾਕੂਮੈਂਟਸ ਨੇ ਜਿਹਦੇ ਨਾਲ ਦੇਸ਼ ਦੀ ਸੁਰੱਖਿਆ ਨੂੰ ਖਤਰਾ ਹੋ ਸਕਦਾ, ਇਸ ਤਰੀਕੇ ਦਾ ਉਹ ਸਾਰਾ ਕੁਛ ਦੱਸਿਆ ਜਾਂਦਾ ਉਸ 'ਚ, ਜਦੋਂ ਕਿ ਹੁੰਦਾ ਇਹੋ ਜਿਹਾ ਕੁਛ ਨਹੀਂ ਹੁੰਦਾ ਗਾ।
ਅੱਛਾ ਜੀ। ਜੀ ਜੀ।
ਅਤੇ ਉਹਦੇ ਬਾਅਦ ਜਦੋਂ ਮੇਰਾ ਕੁਲੀਗ ਆ, ਜਿਹੜਾ ਦੋਸਤ ਆ, ਉਹ ਐਕਚੁਅਲ 'ਚ ਬੰਦਾ ਡਰ ਜਾਂਦਾ ਆਲਮੋਸਟ ਵੀ ਵੀ ਮੇਰੇ ਨਾਮ ਤੋਂ ਕੋਈ ਪਾਰਸਲ ਗਿਆ, ਮੈਨੂੰ ਕਾਲ ਆ ਰਹੀ ਹੈ, ਇੱਦਾਂ ਦਾ ਸਾਰਾ ਕੁਛ ਹੋ ਰਿਹਾ, ਹੈ ਨਾ।
ਬਿਲਕੁਲ। ਬਿਲਕੁਲ ਬੰਦਾ ਡਰ ਜਾਂਦਾ।
ਉਹਦੇ ਬਾਅਦ ਕੀ ਹੋਇਆ ਵੀ ਜਦੋਂ ਉਹਦੇ ਫੋਨ 'ਤੇ ਉਹਨਾਂ ਨੇ ਇੱਕ ਕੋਈ ਵੀਡੀਓ ਭੇਜੀ, ਵੀਡੀਓ ਭੇਜਣ ਤੋਂ ਬਾਅਦ ਉਹਦੇ ਵਿੱਚ ਦੱਸਿਆ ਗਿਆ ਕਿ ਮਤਲਬ ਉਹਦੀ ਆਵਾਜ਼ ਜਦੋਂ ਕੈਚ ਕਰ ਲਏਗੀ, ਪੰਦਰਾਂ ਤੋਂ ਵੀਹ ਮਿੰਟ ਜਿਹੜੇ ਬੰਦੇ ਨਾਲ ਅਸੀਂ ਗੱਲ ਕਰ ਲਈ, ਉਸ ਬੰਦੇ ਦੀ ਆਵਾਜ਼ ਉਹਨੇ ਕੈਚ ਕਰ ਲਈ।
ਓਕੇ।
ਜਦੋਂ ਵੀ ਅਸੀਂ ਗੱਲ ਕਰਦੇ ਹਾਂ, ਆਲਮੋਸਟ ਅੱਜ ਕੱਲ੍ਹ ਏ ਆਈ ਟੂਲਸ ਇੰਨੇ ਜ਼ਿਆਦਾ ਆ ਗਏ ਨੇ, ਤੁਸੀਂ ਇੱਕ ਵਾਰੀ ਹੈਲੋ ਕਹਿ ਦੋਗੇ ਤਾਂ ਤੁਹਾਡੀ ਆਵਾਜ਼ ਇੱਕ ਵਾਰੀ ਕੈਚ ਹੋ ਜਾਏਗੀ ਅਤੇ ਉਹ ਸਾਰੇ ਦੀ ਸਾਰੀ ਜਿਹੜੀ ਆਵਾਜ਼ ਆ, ਸਾਰੀ ਸਕ੍ਰਿਪਟ ਜਿਹੜੀ ਆ ਤੁਹਾਡੀ ਇੱਕ ਹੈਲੋ ਤੋਂ ਤਿਆਰ ਹੋ ਸਕਦੀ ਆ। ਇਸ ਤਰੀਕੇ ਦੇ ਏ ਆਈ ਟੂਲਸ ਆ ਗਏ ਹੋਏ ਆ।
ਹਾਂਜੀ।
ਉਹ ਕੀ ਹੋਇਆ, ਜਦੋਂ ਮਤਲਬ ਜਦੋਂ ਉਹਨੇ ਕਾਲ ਕੀਤੀ, ਜਦੋਂ ਉਹਦੇ ਫੋਨ 'ਤੇ ਕਾ ਵੀਡੀਓ ਆ ਰਹੀ ਆ, ਉਹ ਕਹਿੰਦਾ ਵੀ ਇਹ ਤਾਂ ਵੀਡੀਓ ਮੇਰੀ ਹੈ ਨਹੀਂ ਗੀ।
ਹਾਂ, ਬਿਲਕੁਲ।
ਉਹ ਕਹਿੰਦੇ ਵੀ ਚਿਹਰਾ ਤੇਰਾ, ਸਾਰਾ ਕੁਛ ਤੇਰਾ। ਉਹਦੀ ਮਤਲਬ ਜਿੰਨੇ ਸੋਸ਼ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਸੀਗਾ, ਉੱਥੋਂ ਫੋਟੋ ਚੁੱਕੀ, ਉਹਦੀ ਆਵਾਜ਼ ਨਾਲ ਆਵਾਜ਼ ਮੈਚ ਕੀਤੀ, ਉਹ ਸਾਰਾ ਇੱਕ ਫਰੋਡ ਤਰੀਕੇ ਨਾਲ ਇੱਕ ਵੀਡੀਓ ਬਣਾ ਕੇ ਉਹਨੂੰ ਸ਼ੇਅਰ ਕਰ ਦਿੱਤਾ ਗਿਆ।
ਜੀ।
ਉਹ ਬੰਦਾ ਇੱਕ ਤਰੀਕੇ ਨਾਲ ਬਚ ਗਿਆ। ਇਹ ਗੱਲ ਸਾਰੇ ਵਕਫੇ ਦੇ ਵਿੱਚ ਡੇਢ ਘੰਟਾ ਕਰੀਬ ਉਦੋਂ ਹੋ ਚੁੱਕਿਆ ਸੀਗਾ ਜਦੋਂ ਉਹਦੇ ਫੋਨ 'ਤੇ ਵੀਡੀਓ ਆ ਰਹੀ ਆ, ਬਣ ਕੇ ਵੀਡੀਓ ਆ ਰਹੀ ਆ, ਪਾਰਸਲ ਦੀ ਗੱਲ ਵਿੱਚ ਵਿਚਾਲੇ ਚੱਲੀ ਜਾ ਰਹੀ ਆ।
ਅੱਛਾ ਜੀ।
ਉਹਦੇ ਬਾਅਦ ਦੱਸਿਆ ਜਾਂਦਾ ਕਿ ਤੁਹਾਡੇ ਫੋਨ 'ਤੇ ਇੱਕ ਓ ਟੀ ਪੀ ਆਇਆ, ਤੁਹਾਡੇ ਇਸ ਨੰਬਰ 'ਤੇ ਇੱਕ ਓ ਟੀ ਪੀ ਆਇਆ, ਅਗਰ ਤੁਸੀਂ ਇਹ ਔਡਰ ਨੂੰ ਕੈਂਸਲ ਕਰਨਾ ਚਾਹੁੰਦੇ ਹੋ।
ਉਹ
ਜਦੋਂ ਉਹ ਬੰਦਾ ਇਹਨੂੰ ਔਡਰ ਨੂੰ ਕੈਂਸਲ ਕਰਨਾ ਚਾਹੁੰਦਾ ਅਤੇ ਉਹਦੇ ਬਾਅਦ ਉਹ ਦੱਸ ਦਿੰਦਾ ਕਿ ਇਹ ਓ ਟੀ ਪੀ ਆ। ਹਾਂ, ਆਲਮੋਸਟ ਬੰਦਾ ਡਰ ਜਾਂਦਾ ਵੀ ਇਹ ਹੋ ਕੀ ਰਿਹਾ, ਹੈ ਨਾ।
ਹਾਂ, ਬਿਲਕੁਲ ਬੰਦਾ।
ਉਹ ਦੱਸ ਦਿੰਦਾ ਬੰਦਾ ਵੀ ਮੇਰੇ ਫੋਨ 'ਤੇ ਇਹ ਓ ਟੀ ਪੀ ਆਇਆ। ਉਸ ਤੋਂ ਬਾਅਦ ਕੀ ਹੁੰਦਾ ਕਿ ਉਹਦਾ ਸਾਰੇ ਦਾ ਸਾਰਾ ਜਿਹੜਾ ਅਕਾਊਂਟਸ ਆ, ਉਹ ਸਾਰਾ ਉਹ ਹੈਕਰਾਂ ਕੋਲੇ, ਜਿਹੜੇ ਉਹ ਬੰਦੇ ਸਾਰਾ ਪ੍ਰੋਜੈਕਟ ਕਰ ਰਹੇ ਹੁੰਦੇ ਆ, ਉਹਨਾਂ ਦੇ ਕੋਲ ਚੱਲ ਜਾਂਦਾ।
ਓਕੇ। ਹੂੰ ਹੂੰ।
ਜਦੋਂ ਉਹਨਾਂ ਦੇ ਕੋਲ ਚੱਲ ਜਾਂਦਾ ਅਤੇ ਉਹਦੇ ਬਾਅਦ ਜਿਹੜਾ ਮੇਰਾ ਕੁਲੀਕ ਆ, ਉਹ ਮੈਨੂੰ ਮੈਨੂੰ ਦੱਸਦਾ ਵੀ ਜਿਹੜਾ ਅਕਾਊਂਟ ਦਾ ਐਕਸੈਸ ਉਸ ਫੋਨ ਦੇ ਵਿੱਚ ਸੀਗਾ, ਉਸ ਫੋਨ 'ਚ ਤਾਂ ਕਹਿੰਦਾ ਵੀ ਮੈਂ ਸਿਰਫ ਆਲਮੋਸਟ ਕਿਸ਼ਤਾਂ ਭਰਨ ਵਾਸਤੇ, ਜਿਵੇਂ ਈ ਐਮ ਆਈ ਭਰਨ ਵਾਸਤੇ ਉਦੋਂ ਵੀ ਪੈਸੇ ਪਾਉਂਦਾ ਸੀ, ਜਿਹੜੇ ਦਿਨਾਂ ਦੇ ਵਿੱਚ ਮਤਲਬ ਜਿਵੇਂ ਫਸਟ ਡੇਟ ਦੇ ਵਿੱਚ ਜਦੋਂ ਉਹਨਾਂ ਦੀ ਕਿਸ਼ਤਾਂ ਕੁਸ਼ਤਾਂ ਕਟੀਂਦੀਆਂ।
ਹਾਂ ਹਾਂ ਹਾਂ। ਜੀ ਜੀ। ਹਾਂਜੀ।
ਉਹ ਕਹਿੰਦਾ ਦੋ ਕੁ ਕਿਸ਼ਤਾਂ ਚੱਲ ਰਹੀਆਂ ਸੀਗੀਆਂ ਅਤੇ ਲਾਸਟ ਡੇਟਾਂ ਸੀ, ਕਹਿੰਦਾ ਮੈਂ ਉਦੋਂ ਪੈਸੇ ਨਹੀਂ ਸੀ ਰੱਖੇ ਵਿੱਚ। ਅਤੇ ਕਹਿੰਦਾ ਵੀ ਮਤਲਬ ਅਠਾਈ ਉਨੱਤੀ ਅਠਾਈ ਉਨੱਤੀ ਤਰੀਕ ਦੇ ਵਿਚਕਾਰ ਸੀਗੀ ਉਹਨਾਂ ਦੀ ਡੇਟ ਕੋਈ। ਉਹ ਕਹਿੰਦਾ ਵੀ ਉਸ ਰਾਤ ਕਹਿੰਦਾ ਵੀ ਮੈਂ ਡਰ ਚੁੱਕਿਆ ਹੋਇਆ ਸੀਗਾ, ਪੂਰਾ ਡਰ ਚੁੱਕਿਆ ਹੋਇਆ ਸੀਗਾ। ਛੇ ਸਾਢੇ ਛੇ ਵਜੇ ਦੇ ਕਾਲ ਆਉਂਦੀ ਆ, ਮੈਂ ਅੱਠ ਵਜੇ ਤੱਕ ਬੈਠਾ ਮਤਲਬ ਗੱਲਬਾਤ ਕਰਦਾ ਰਿਹਾ। ਕਹਿੰਦਾ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਵੀਡੀਓ ਕਾਲ 'ਤੇ ਲਿਆ, ਮੈਨੂੰ ਵੀਡੀਓ ਕਾਲ 'ਤੇ ਲਿਆ ਅਤੇ ਵੀਡੀਓ ਕਾਲ ਦੇ ਵਿੱਚ ਇਹ ਕੁਛ ਦੱਸਿਆ ਗਿਆ ਕਿ ਮਤਲਬ ਤੁਸੀਂ ਅਰੈਸਟ ਹੋ ਚੁੱਕੇ, ਤੁਸੀਂ ਡਿਜੀਟਲ ਤਰੀਕੇ ਦੇ ਨਾਲ ਅਰੈਸਟ ਹੋ ਚੁੱਕੇ, ਤੁਹਾਡਾ ਈਮੇਲ ਐਡਰੈਸ, ਤੁਹਾਡਾ ਸਾਰਾ ਕੁਛ ਜਿਹੜਾ ਉਹ ਸਾਡੇ ਕੋਲ ਚੱਲ ਰਿਹਾ, ਜਦੋਂ ਹੁੰਦਾ ਕੁਛ ਨਹੀਂ ਗਾ। ਉਹਦੇ ਬਾਅਦ ਜਦੋਂ ਮੇਰਾ ਦੋਸਤ ਜਿਹੜਾ ਡਰ ਜਾਂਦਾ, ਜਦੋਂ ਕਾਲ ਕਰਦਾ, ਉਹਦੇ ਬਾਅਦ ਉਹਦੇ ਬਾਅਦ ਹੁੰਦਾ ਕੀ ਹੈ ਕਿ ਉਹ ਜਦੋਂ ਜਿਸ ਤਰੀਕੇ ਦੇ ਨਾਲ ਉਹ ਸਾਹਮਣੇ ਵਾਲਾ ਬੰਦਾ ਡੀਲ ਕਰ ਰਿਹਾ ਹੁੰਦਾ, ਉਹ ਜਦੋਂ ਇਹਨੂੰ ਪੁੱਛਿਆ ਜਾਂਦਾ ਵੀ ਤੇਰਾ ਆਪਣਾ ਈਮੇਲ ਐਡਰੈਸ ਦੱਸ, ਉਹ ਆਪਣਾ ਈਮੇਲ ਐਡਰੈਸ ਦੱਸਦਾ। ਈਮੇਲ ਐਡਰੈਸ ਦੇ ਵਿੱਚ ਫਿਰ ਉਹ ਈਮੇਲ ਐਡਰੈਸ ਤੋਂ ਇਲਾਵਾ ਉਹ ਆਪਣੇ ਫੋਨ ਦਾ ਐਕਸੈਸ ਦਿੰਦਾ ਕਿ ਮੇਰੇ ਫੋਨ 'ਚ ਜਦੋਂ ਈਮੇਲ ਐਡਰੈਸ ਅਸੀਂ ਲੌਗਇਨ ਕਰਦੇ ਹਾਂ ਤਾਂ ਅੱਜ ਕੱਲ੍ਹ ਟੂ ਦੋ ਵਾਰੀ ਵੈਰੀਫਿਕੇਸ਼ਨ ਹੁੰਦੀ ਹੈ, ਹੈ ਨਾ। ਇੱਕ ਵਾਰੀ ਫੋਨ 'ਤੇ ਕੋਡ ਆਉਂਦਾ ਅਤੇ ਇੱਕ ਵਾਰੀ ਦੂਸਰੇ ਤਰੀਕੇ ਨਾਲ ਹੁੰਦੀ ਹੈ, ਮਤਲਬ ਇਹ ਫੋਨ ਦੇ ਉੱਤੇ ਇੱਕ ਨੋਟੀਫਿਕੇਸ਼ਨ ਆ ਜਾਂਦਾ, ਉਹਨੂੰ ਅਲਾਓ ਕਰਨਾ ਪੈਂਦਾ, ਫਿਰ ਜਾ ਕੇ ਮੇਲ ਆ ਜਿਹੜੀ ਲੌਗਇਨ ਹੁੰਦੀ ਹੈ। ਜਦੋਂ ਮੇਲ ਦਾ ਐਕਸੈਸ ਦੇ ਦਿੰਦਾ ਅਤੇ ਉਹਦੇ ਬਾਅਦ ਉਹਦੀ ਮੇਲ 'ਤੇ ਉਹਦੀ ਮੇਲ 'ਤੇ ਕੁਛ ਡਾਕੂਮੈਂਟ ਆਉਂਦੇ ਆ। ਉਸ ਡਾਕੂਮੈਂਟਾਂ ਦੇ ਵਿੱਚ ਇੰਨਾ ਵੱਡਾ ਫਰੋਡ ਮਤਲਬ ਕੇਸ ਬਣਿਆ ਹੁੰਦਾ ਕਿ ਮਤਲਬ ਤੁਸੀਂ ਆਹ ਵੀ ਕੀਤਾ, ਤੁਸੀਂ ਆਪਣੇ ਮਤਲਬ ਮੇਰਾ ਦੋਸਤ ਉਹ ਵੈਸੇ ਇੱਥੇ ਮੋਹਾਲੀ 'ਚ ਬਿਜ਼ਨਸ ਬਿਜ਼ਨਸ ਕਰਦਾ ਆਪਣਾ ਪਰਸਨਲ ਬਿਜ਼ਨਸ, ਅਤੇ ਉਹਨੂੰ ਦੱਸਿਆ ਜਾਂਦਾ ਕਿ ਤੇਰਾ ਕੁਛ ਹੋ ਰਿਹਾ ਇੱਦਾਂ ਇੱਦਾਂ, ਮਤਲਬ ਸਾਰਾ ਕੁਛ ਦੱਸਿਆ ਜਾਂਦਾ। ਇਹ ਸਾਰੇ ਵਕਵੇ ਦਾ ਰਾਤ ਕਰੀਬ ਗਿਆਰਾਂ ਵੱਜ ਜਾਂਦੇ ਆ। ਉਹ ਉਹਦੀ ਫੈਮਿਲੀ ਸਾਰੇ ਪਰੇਸ਼ਾਨ ਹੁੰਦੇ ਆ ਵੀ ਆਖਰ ਹੋ ਕੀ ਰਿਹਾ। ਇੱਕ ਲਿਆ ਵੀ ਉਹਨਾਂ ਨੇ ਵੀਡੀਓ ਕਾਲ 'ਤੇ ਹੁੰਦਾ। ਉਹਦੇ ਬਾਅਦ ਜਦੋਂ ਸਾਰੀ ਕਹਾਣੀ ਚੱਲਦੀ ਆ, ਵਿੱਚ ਵਿਚਾਲੇ ਬਾਰਾਂ ਦੇ ਕਰੀਬ ਵੱਜ ਜਾਂਦੇ ਆ, ਬਾਰਾਂ ਵੱਜ ਜਾਂਦੇ ਆ, ਅਤੇ ਉਹ ਫਿਰ ਦੱਸਦਾ, ਕਹਿੰਦਾ ਵੀ ਪਹਿਲਾਂ ਤਾਂ ਕਹਿੰਦਾ ਵੀ ਮੇਰੇ ਕੋਲੋਂ ਵੀ ਉਹਨਾਂ ਨੇ ਸਾਰਾ ਕੁਛ ਐਕਸੈਸ ਲਿਆ, ਸਾਰਾ ਕੁਛ ਲਿਆ, ਅਤੇ ਕਹਿੰਦਾ ਮੇਰੇ ਅਕਾਊਂਟ 'ਚ ਚਾਰ ਸੌ ਕੁਛ ਕਰੀਬ ਰੁਪਈਏ ਸੀਗੇ। ਅਤੇ ਕਹਿੰਦਾ ਵੀ ਮੈਂ ਮਤਲਬ ਮੈਂ ਜਦੋਂ ਉਹਨਾਂ ਨੂੰ ਦੱਸਿਆ ਵੀ ਮੇਰੇ ਅਕਾਊਂਟ 'ਚ ਬੈਲੈਂਸ ਹੈ ਨਹੀਂ ਗਾ, ਮੈਂ ਇੱਦਾਂ ਦਾ ਬੰਦਾ ਹੈ ਨਹੀਂ ਗਾ, ਮੇਰੇ ਕੋਲ ਪੈਸਾ ਹੈ ਹੀ ਨਹੀਂ। ਅਤੇ ਜਦੋਂ ਉਹਨੂੰ ਦੱਸਿਆ ਜਾਂਦਾ ਕਿ ਸਾਹਮਣੇ ਵਾਲੇ ਬੰਦੇ ਨੂੰ ਦੱਸਿਆ ਜਾਂਦਾ ਕਿ ਮੇਰੇ ਕੋਲ ਪੈਸਾ ਹੈ ਨਹੀਂ, ਅਤੇ ਉਹ ਨਾਲ ਦੀ ਨਾਲ ਕਹਿੰਦੇ ਆ ਵੀ ਤੇਰੇ ਕੋਲ ਸਾਡੀਆਂ ਜਿਹੜੀਆਂ ਨੇ ਅਡਲਟਸ ਫਿਲਮ ਜਿਹੜੀਆਂ ਨੇ, ਜਿਹੜੀਆਂ ਤੂੰ ਜਿਹੜੀਆਂ ਸਾਰਾ ਕੁਛ ਕੀਤਾ, ਉਹ ਸਾਰਾ ਕੁਛ ਸਾਡੇ ਕੋਲ ਆ। ਉਹ ਡਰ ਜਾਂਦਾ, ਕਹਿੰਦਾ ਯਾਰ ਵੀ ਮੈਂ ਤਾਂ ਇਹੋ ਜਿਹਾ ਕੋਈ ਇਲੀਗਲ ਕੰਮ ਕਰਦਾ ਹੀ ਨਹੀਂ ਗਾ ਜਿਹੜਾ ਵੀ ਮੇਰਾ ਮੇਰਾ ਇੱਦਾਂ ਦਾ ਕੁਛ ਹੋਵੇ ਵੀ ਜਿਹੜਾ ਇਲੀਗਲ ਕੰਮ ਕੋਈ ਕਰਦਾ ਹੋਵਾਂ, ਇਹਨਾਂ ਕੋਲ ਪਹੁੰਚਿਆ ਹੋਵੇ ਹੈ ਨਾ ਸਾਰਾ ਕੁਛ। ਅਤੇ ਉਹ ਬੰਦਾ ਮੇਰਾ ਦੋਸਤ ਜਿਹੜਾ ਬਹੁਤ ਡਰ ਜਾਂਦਾ ਹੈ ਵੀ ਵੀ ਯਾਰ ਵੀ ਮੇਰਾ ਤਾਂ ਇੱਥੇ ਨਾਮ ਹੈਗਾ ਅਤੇ ਜੇ ਇੱਦਾਂ ਦਾ ਕੁਛ ਹੋ ਗਿਆ ਤਾਂ ਬਦਨਾਮੀ ਹੋ ਜਾਣੀ ਹੈ। ਅਤੇ ਉਹਦੇ ਬਾਅਦ ਕੀ ਕਰਦਾ, ਕਹਿੰਦਾ ਵੀ ਦੱਸੋ ਤੁਹਾਨੂੰ ਚਾਹੀਦਾ ਕੀ ਆ। ਉਹ ਕਹਿੰਦੇ ਵੀ ਪਹਿਲਾਂ ਮੰਗਦੇ ਆ ਦਸ ਕਰੋੜ ਰੁਪਈਆ ਚਾਹੀਦਾ। ਉਹ ਕਹਿੰਦੇ ਵੀ ਇੰਨੇ ਪੈਸੇ ਤਾਂ ਹੈ ਨਹੀਂ ਮੇਰੇ ਕੋਲ, ਮੈਂ ਤਾਂ ਛੋਟਾ ਜਿਹਾ ਬਿਜ਼ਨਸਮੈਨ ਆ ਅਤੇ ਮੇਰੇ ਕੋਲ ਇੰਨਾ ਪੈਸਾ ਹੈ ਨਹੀਂ ਗਾ। ਉਹਦੇ ਬਾਅਦ ਕੀ ਹੁੰਦਾ ਵੀ ਜਦੋਂ ਮਤਲਬ ਉਹ ਮਨਾ ਕਰ ਦਿੰਦਾ ਵੀ ਇੰਨੇ ਪੈਸੇ ਮੇਰੇ ਕੋਲ ਹੈ ਨਹੀਂ। ਉਹ ਕਹਿੰਦਾ ਵੀ ਤੂੰ ਦੇਣੇ ਕਿੰਨੇ ਚਾਹੁੰਦਾ? ਕਹਿੰਦਾ ਮੇਰੇ ਅਕਾਊਂਟ ਤੁਸੀਂ ਚੈੱਕ ਕਰ ਲਓ। ਕਹਿੰਦਾ ਨਹੀਂ, ਐਡਾ ਵੱਡਾ ਤੂੰ ਆਪਣੀ ਪ੍ਰੋਫਾਈਲ ਐਡੀ ਵੱਡੀ ਬਣਾਈ। ਅੱਛਾ, ਉਹਨਾਂ ਨੂੰ ਪ੍ਰੋਫਾਈਲ ਮਿਲਦੀ ਕਿੱਥੋਂ ਆ? ਉਹ ਬੰਦੇ ਦਾ Twitter account, LinkedIn account plus ਜਿਹੜਾ ਫੇਸਬੁੱਕ ਅਕਾਊਂਟ, ਉਹ ਤਿੰਨੇ ਅਕਾਊਂਟ ਨੇ ਜਿਹੜੇ ਉਸ ਫੋਨ ਦੇ ਨਾਲ ਲਿੰਕ ਹੁੰਦੇ ਆ। ਉੱਥੋਂ ਬੰਦੇ ਉਹਦਾ ਐਕਸੈਸ ਦੇਖਦੇ ਆ ਵੀ ਇਹ ਬੰਦਾ ਕੀ ਕੀ ਕੁਛ ਕਰਦਾ, ਕੀ ਬਿਜ਼ਨਸ ਹੈ ਇਹਦਾ, ਕੀ ਕੁਛ ਕਿੱਦਾਂ ਹੈਗਾ। ਉਹ ਫਿਰ ਸਾਰੀਆਂ ਫੋਟੋਆਂ ਉਹਨਾਂ ਦੀਆਂ ਸਾਰਾ ਕੁਛ ਉਹ ਦੇਖ ਲੈਂਦੇ ਆ। ਅਤੇ ਉਹ ਕਹਿੰਦਾ ਵੀ ਮੇਰੇ ਕੋਲ ਤਾਂ ਇੱਦਾਂ ਹੈ ਨਹੀਂ ਗੇ। ਉਹ ਤੁਰੰਤ ਮੈਨੂੰ ਕਾਲ ਕਰਦਾ, ਮਤਲਬ ਇਸ ਕਾਲ ਲੱਗੀ ਦੇ ਦੌਰਾਨ ਉਹ ਮੈਨੂੰ ਮੈਸੇਜ ਕਰਦਾ। ਮੈਂ ਰਾਤ ਕਰੀਬ ਸਾਢੇ ਬਾਰਾਂ ਦੇ ਕਰੀਬ ਉਹ ਟਾਈਮ ਹੁੰਦਾ ਉਸ ਦਿਨ ਦਾ। ਮੈਨੂੰ ਕਾਲ ਮੈਨੂੰ ਕਾਲ ਕਰਦਾ, ਮੈਂ ਕਾਲ ਪਿਕ ਨਹੀਂ ਕਰਦਾ। ਮੈਂ ਕਿਹਾ ਵੀ ਇਸ ਵੇਲੇ ਕਈ ਵਾਰੀ ਬੰਦਾ ਵੀ ਪਤਾ ਨਹੀਂ ਖਾਧੀ ਪੀਤੀ ਜੀ ਕਈ ਵਾਰੀ ਕਾਲ ਕਰ ਦਿੰਦਾ। ਅਤੇ ਮੈਨੂੰ ਕਾਲ ਮੈਨੂੰ ਫਿਰ ਮੈਸੇਜ ਕਰਦਾ ਵੀ ਮੈਂ ਬਹੁਤ ਤਰੀਕੇ ਨਾਲ ਫਸ ਚੁੱਕਿਆ ਹੋਇਆ ਇਸ ਇਹ ਇਹ ਜਿਹੜੇ ਵਜ੍ਹਾ। ਅਤੇ ਅੱਛਾ, ਮੈਂ ਉਹਨੂੰ ਕਾਲ ਕਰਦਾ, ਮੈਂ ਮੈਂ ਉਹਨੂੰ ਫਿਰ ਕਾਲ ਕਰਦਾ ਬੈਕ ਕਾਲ, ਕਾਲ ਚੁੱਕਦਾ ਅਤੇ ਉਹਦੇ ਫੋਨ ਕੱਟਿਆ ਜਾਂਦਾ, ਕਿਉਂਕਿ ਉਹਦਾ ਫੋਨ ਆ ਜਿਹੜਾ ਉਹ ਹੈਕਰਾਂ ਦੇ ਵੱਲੋਂ ਸਾਰਾ ਐਕਸੈਸ ਕੀਤਾ ਜਾ ਰਿਹਾ ਹੁੰਦਾ। ਜਦੋਂ ਕੱਟਿਆ ਜਾਂਦਾ ਨਾਲ ਦੀ ਨਾਲ ਕਾਲ, ਤਾਂ ਫਿਰ ਮੈਂ ਉਹਨੂੰ ਮੈਸੇਜ ਕਰਦਾ, ਮੈਨੂੰ ਟੈਲੀਗ੍ਰਾਮ 'ਤੇ ਮੈਸੇਜ ਕਰਦਾ ਵੀ ਕੀ ਕੁਛ ਹੋਇਆ। ਉਹ ਫਿਰ ਮੈਨੂੰ ਇੱਕ ਮਤਲਬ ਜਦੋਂ ਸਾਹਮਣੇ ਕਾਲ ਕਰ ਲਿਆ ਹੁੰਦਾ ਤਾਂ ਉਹਨਾਂ ਦੀ ਸਾਹਮਣੇ ਤੋਂ ਆਵਾਜ਼ ਆ ਰਹੀ ਹੁੰਦੀ ਹੈ ਜੋ ਕੁਛ ਹੋ ਰਿਹਾ ਹੁੰਦਾ। ਉਹ ਮੈਨੂੰ ਇੱਕ ਆਡੀਓ ਮੈਸੇਜ ਭੇਜਦਾ, ਉਹਦੇ ਵਿੱਚ ਉਹ ਸਾਰਾ ਕੁਛ ਗੱਲਬਾਤ ਹੋ ਰਹੀ ਹੁੰਦੀ ਆ। ਅਤੇ ਮੈਂ ਉਹਨੂੰ ਤੁਰੰਤ ਮੈਸੇਜ ਇਹ ਕਰਦਾ ਵੀ ਤੂੰ ਇਸ ਕਾਲ ਨੂੰ ਤੁਰੰਤ ਕੱਟ ਦੇ, ਆਪਾਂ ਬਾ ਬਾਕੀ ਗੱਲ ਬਾਅਦ 'ਚ ਕਰਦੇ ਹਾਂ।
ਅੱਛਾ, ਅਤੇ ਉਹ ਜਦੋਂ ਕਹਿੰਦਾ ਵੀ ਉਹਨਾਂ ਨੂੰ ਕਹਿੰਦਾ ਵੀ ਮੈਂ ਹੁਣ ਕਾਲ ਕੱਟਣ ਲੱਗਿਆ, ਮੇਰੇ ਕੋਲ ਕੁਛ ਨਹੀਂ ਗਾ। ਉਹ ਕਹਿੰਦੇ ਇੱਦਾਂ ਕਿੱਦਾਂ ਕੁਛ ਨਹੀਂ ਗਾ, ਤੇਰੇ ਤੇਰੇ ਅਗੇਂਸਟ ਇੱਕ ਕੇਸ ਬਣ ਗਿਆ ਹੋਇਆ, ਅਸੀਂ ਸਾਈਬਰ ਸੈੱਲ ਦੇ ਵਿੱਚ ਤੂੰ ਜਿਹੜਾ ਜਿੰਨਾ ਅਡਲਟ ਕੰਟੈਂਟ ਜਿਹੜਾ ਸ਼ੇਅਰ ਕਰ ਰਹੇ ਆ, ਜਿੰਨਾ ਕੁਛ ਕਰ ਰਿਹਾ। ਉਹ ਕਹਿੰਦਾ ਯਾਰ ਮੈਂ ਕਰ ਹੀ ਨਹੀਂ ਰਿਹਾ ਕੁਛ। ਕਹਿੰਦਾ ਤੂੰ ਨਹੀਂ ਕਰ ਰਿਹਾ, ਤੇਰਾ ਫੋਨ ਆ ਕੁਛ ਦੱਸ ਰਿਹਾ, ਤੇਰੇ ਇਸ ਨੰਬਰ ਤੋਂ ਆਹ ਵਾਲੀ ਚੀਜ਼ ਇੱਦਾਂ ਦਾ viral ਹੋਈ, ਤੂੰ ਆਹ ਕੁਛ ਬਣਾ ਰਿਹਾ, ਤੇਰੇ ਆਹ ਵਾਲੀਆਂ ਅਸ਼ਲੀਲ ਫੋਟੋਸ, ਤੇਰੀਆਂ ਆਹ ਅਸ਼ਲੀਲ ਵੀਡੀਓਸ ਐਰਾ ਵਗੈਰਾ ਸਾਰਾ ਕੁਛ ਹੁੰਦਾ, ਜਦੋਂ ਕਿ ਉਹ ਏ ਆਈ ਰਾਹੀਂ ਜਨਰੇਟ ਕਰ ਲਿਆ ਜਾਂਦਾ। ਮਤਲਬ ਉਹਨਾਂ ਦੇ ਕੋਲ ਸੈਟਅਪ ਬਹੁਤ ਤਗੜਾ ਹੁੰਦਾ, ਜਿਹੜੇ cyber fraud ਨੇ, ਜਿਹੜੇ cyber fraud ਕਰਦੇ ਨੇ, ਉਹਨਾਂ ਦੇ ਕੋਲੇ ਇਹ ਜਿਹੜਾ ਸਾਰਾ, ਜਿਹੜੇ ਹੈਕਰਸ ਹੁੰਦੇ ਨੇ ਉਹਨਾਂ ਦੇ ਕੋਲੇ ਬਹੁਤ ਤਗੜਾ ਐਕਸੈਸ ਹੁੰਦਾ ਵੀ ਤੁਹਾਡੀ ਫੋਟੋ ਲਈ, ਤੁਹਾਡੀ ਫੋਟੋ ਲੈਣ ਤੋਂ ਬਾਅਦ ਉਹ ਇੱਕ ਵੋਇਸ ਲੈਂਦੇ ਆ, ਉਹਦੇ ਨਾਲ ਹੀ ਸਾਰਾ ਕੁਛ ਮੈਚ ਕਰ ਲਿਆ ਜਾਂਦਾ। ਤਾਂ ਮੈਂ ਉਹਨੂੰ ਕਾਲ ਕਰਦਾ, ਮੈਂ ਉਹਨੂੰ ਮੈਸੇਜ ਕਰਦਾ ਵੀ ਤੂੰ ਕਾਲ ਕੱਟ ਦੇ। ਉਹ ਮੈਸੇਜ ਸਾਹਮਣੇ ਤੋਂ ਕਰਦਾ ਵੀ ਕਾਲ, ਮੈਂ ਕਾਲ ਕੱਟਣ ਲੱਗਿਆ। ਜਦੋਂ ਕਾਲ ਉਹ ਸਾਹਮਣੇ ਵਾਲੇ ਕਹਿੰਦੇ ਵੀ ਕਾਲ ਨਾ ਕੱਟੀ, ਉਹ ਡਰ ਜਾਂਦਾ, ਫਿਰ ਡਰ ਜਾਂਦਾ। ਉਹ ਕਹਿੰਦਾ ਕਹਿੰਦਾ ਵੀ ਮੈਨੂੰ ਮੈਸੇਜ ਕਰਦਾ, ਮੈਨੂੰ ਕਹਿੰਦਾ ਵੀ ਕਾਲ ਕੱਟੀ ਨਹੀਂ ਜਾ ਰਹੀ। ਮੈਂ ਕਿਹਾ ਵੀ ਕਾਲ ਕੱਟੀ ਨਹੀਂ ਜਾ ਰਹੀ, ਮੈਂ ਕਿਹਾ ਤੂੰ ਇੱਦਾਂ ਕਰ, ਉਹ ਕਹਿੰਦਾ ਸਾਹਮਣੇ ਵਾਲੇ ਬੰਦੇ ਕਾਲ ਕੱਟਣ ਨਹੀਂ ਦੇ ਰਹੇ। ਮੈਂ ਕਿਹਾ ਤੂੰ ਇੱਦਾਂ ਕਰ, ਉਹਨਾਂ ਨੂੰ ਸਿੱਧਾ ਗੱਲ ਕਹਿ ਦੇ ਬਈ ਵੀ ਇੱਦਾਂ ਹੀ ਇੱਦਾਂ ਹੀ ਬੋਲ ਦੇ ਵੀ ਮੈਂ ਤੁਹਾਡੇ ਅਗੇਂਸਟ ਇੱਕ ਕੇਸ, ਇੱਥੇ ਇੱਕ ਕੇਸ ਦਾਇਰ ਕਰਨ ਲੱਗਿਆ, ਮੋਹਾਲੀ 'ਚ ਕੇਸ ਦਾਇਰ ਕਰਨ ਲੱਗਿਆ cyber fraud 'ਤੇ। ਉਹ ਕਹਿੰਦਾ ਠੀਕ ਹੈ, ਕਰ ਦੇ ਕੇਸ। ਕਹਿੰਦਾ ਕਹਿੰਦਾ ਕੇਸ ਕਰਨ ਨਾਲ ਕੀ ਹੋ ਜਾਊਗਾ? ਕਹਿੰਦਾ ਤੈਨੂੰ ਪਤਾ ਅਸੀਂ ਤੇਰੇ ਸੀਨੀਅਰ ਆ। ਉਹ ਕਹਿੰਦਾ ਵੀ ਕਹਿੰਦਾ ਅਸੀਂ ਅਸੀਂ ਉਹਨਾਂ ਦੇ ਸੀਨੀਅਰ ਹਾਂ, ਮਤਲਬ ਜਿਹੜੇ ਜਿਹੜੇ ਇੱਥੇ ਆਫੀਸਰ ਵਰਕਿੰਗ ਕਰਦੇ ਆ, ਅਸੀਂ ਉਹਨਾਂ ਦੇ ਸੀਨੀਅਰ ਹਾਂ। ਫਿਰ ਉਹ ਮੈਨੂੰ ਮੈਸੇਜ ਕਰਦਾ ਵੀ ਇੱਦਾਂ ਬੋਲ ਰਹੇ ਨੇ। ਮੈਂ ਕਿਹਾ ਯਾਰ ਤੂੰ ਕੋਈ ਗੱਲ ਨਾ ਕਰ ਉਹਨਾਂ ਨਾਲ, ਸਿਰਫ ਇੰਨੀ ਗੱਲ ਕਰ ਦੇ ਉਹਨਾਂ ਕਿ ਜਿਹੜੇ ਮੇਰੇ ਅਕਾਊਂਟ 'ਚ ਹੈਗੇ ਨੇ ਉਹ ਕੱਢ ਲਓ ਅਤੇ ਮੇਰਾ ਪਿੱਛਾ ਛੱਡੋ। ਜਦੋਂ ਇੰਨੀ ਗੱਲ ਕਰਦੇ ਆ ਤਾਂ ਉਹ ਸਾਹਮਣੇ ਤੋਂ ਬੰਦਾ ਜਿਹੜਾ ਜਿਹੜਾ ਕਾਲ ਕਾਲ ਕਰ ਰਿਹਾ ਹੁੰਦਾ, ਉਹ ਹਿੰਦੀ ਭਾ ਹਿੰਦੀ ਭਾਸ਼ਾ ਦੇ ਵਿੱਚ, ਹਿੰਦੀ ਬੋਲੀ ਦੇ ਵਿੱਚ ਉਹਨੂੰ ਗਾਲ ਕੱਢਦਾ। ਅਤੇ ਜਦੋਂ ਇਹਨੂੰ ਗਾਲ ਕੱਢਦਾ ਤਾਂ ਇਹ ਇਹ ਵੀ ਅੱਗੋਂ ਜਵਾਬ ਦਿੰਦਾ, ਅਤੇ ਜਵਾਬ ਦੇਣ ਤੋਂ ਬਾਅਦ ਤੁਰੰਤ ਫੋਨ ਕੱਟ ਦਿੰਦਾ। ਫਿਰ ਰੈਗੂਲਰ ਉਹਨੂੰ ਕਰੀਬ ਤਿੰਨ ਵਜੇ ਚਾਰ ਵਜੇ ਤੱਕ, ਤੜਕੇ ਤਿੰਨ ਚਾਰ ਵਜੇ ਤੱਕ, ਮਤਲਬ ਉਹ ਰਾਤ ਉਹਦੇ ਲਈ ਖ ਬਹੁਤ ਖਤਰਨਾਕ ਸੀਗੀ, ਤਿੰਨ ਚਾਰ ਵਜੇ ਤੱਕ ਕਾਲਾਂ ਆਉਂਦੀਆਂ ਰਹਿੰਦੀਆਂ ਨੇ ਵੱਖ ਵੱਖ ਨੰਬਰ ਤੋਂ, ਵੱਖ ਵੱਖ ਚੀਜ਼ਾਂ ਤੋਂ, ਵੱਖ ਵੱਖ ਵੀਡੀਓਜ਼, ਸਾਰਾ ਕੁਛ ਉਹਨੂੰ ਕਰ ਲਿਆ ਜਾਂਦਾ। ਤਾਂ ਮੈਂ ਉਹਨੂੰ ਮੈਸੇਜ ਕਰਦਾ, ਮੈਂ ਕਿਹਾ ਵੀ ਤੂੰ ਬੇਟੈਂਸ਼ਨ ਹੋ ਕੇ ਸੌਂ ਜਾ। ਮੈਂ ਉਹਨੂੰ ਕਹਿੰਦਾ ਤੂੰ ਪਹਿਲਾਂ ਤਾਂ ਆਪਣੀ ਈਮੇਲ ਦਾ ਪਾਸਵਰਡ ਆ ਜਿਹੜਾ ਉਹ ਤੁਰੰਤ ਚੇਂਜ ਕਰ ਦੇ, ਬੇਸ਼ੱਕ ਉਹਨਾਂ ਦੇ ਕੋਲ ਗਿਆ ਚਲਾ, ਤੂੰ ਉਹਨੂੰ ਇੱਕ ਤਾਂ ਆਪਣੀ ਈਮੇਲ ਐਡਰੈਸ ਚੇਂਜ ਕਰ ਦੇ, ਦੂਜੀ ਗੱਲ ਆਪਣਾ WhatsApp ਆ ਜਿਹੜਾ ਜਾਂ ਆਪਣਾ ਜਿਹੜਾ ਜਿੰਨਾ ਵੀ ਤੇਰੇ ਅਕਾ ਅਕਾਊਂਟਸ ਆ ਉਹ ਇੱਕ ਵਾਰੀ ਲੌਗ ਆਊਟ ਕਰ ਦੇ, ਮਤਲਬ ਡਿਲੀਟ ਕਰ ਦੇ। ਉਸ ਤੋਂ ਬਾਅਦ ਮੈਂ ਉਹਨੂੰ ਕਹਿੰਦਾ ਵੀ ਤੂੰ ਆਪਣੇ ਤੂੰ ਆਪਣੇ ਇਸ ਫੋਨ ਨੂੰ ਇੱਕ ਵਾਰੀ ਫੋਰਮੈਟ ਕਰ ਦੇ, ਉਹਦੇ 'ਚ email I D delete delete ਹੋ ਜਾਊਗੀ, ਪਲੱਸ ਜਿੱਥੇ ਜਿੱਥੇ ਤੇਰਾ ਅਕਾਊਂਟ ਲੌਗਇਨ ਆ ਉੱਥੋਂ ਲੌਗ ਪਾਸਵਰਡ ਚੇਂਜ ਕਰਨ ਤੋਂ ਬਾਅਦ ਉੱਥੇ email I D log out ਕਰ ਦੇ। ਤਾਂ ਅਸੀਂ ਕਰੀਬ ਮੈਂ ਦੋ ਵਜੇ ਦੇ ਕਰੀਬ ਉਹਨੂੰ ਦੱਸ ਦੇਣਾ ਇਹ ਸਾਰੀ ਘਟਨਾ, ਅਤੇ ਉਹਦੇ ਬਾਅਦ ਮੈਂ ਵੀ ਸੌਂ ਜਾਂਦਾ, ਉਹ ਵੀ ਠੀਕ ਆ। ਉਹ ਬੰਦਾ ਕਹਿੰਦਾ ਵੀ ਸਵੇਰੇ ਮੈਨੂੰ ਤਿੰਨ ਵਜੇ ਤੱਕ ਕਾਲ ਆਉਂਦੀ ਰਹੀ। ਨੈਕਸਟ ਡੇ ਅਸੀਂ ਮਤਲਬ ਉਹ ਮੈਨੂੰ ਕਾਲ ਕਰਦਾ ਵੀ ਵੀ ਇਹ ਕੀ ਹੋਇਆ ਸੀਗਾ, ਕਿੱਦਾਂ ਸਭ ਕੁਛ ਸੀਗਾ। ਉਹ ਮੈਨੂੰ ਦੱਸਦਾ ਵੀ ਇੱਦਾਂ ਕਿੱਦਾਂ। ਮੈਂ ਕਿਹਾ ਯਾਰ ਵੀ ਇਹ ਸਾਡੇ ਕੋਲ ਬਹੁਤ ਸਾਰੇ ਕੇਸ ਆਉਂਦੇ ਰਹਿੰਦੇ ਆ, ਅਸੀਂ ਰੋਜ਼ ਇਹਨਾਂ ਚੀਜ਼ਾਂ ਨੂੰ ਵਾਚ ਕਰਦੇ ਹਾਂ।
ਕਹਿੰਦਾ ਅੱਛਾ। ਅਤੇ ਜਦੋਂ ਮੈਂ ਉਹਨੂੰ ਦੱਸਿਆ, ਮੈਂ ਕਿਹਾ ਯਾਰ ਵੀ ਇਹ ਵੈਸੇ ਤਾਂ ਇਹ ਆਮ ਜਿਹੀ ਗੱਲ ਆ ਵੀ ਬੰਦੇ ਕੋਲੋਂ, ਪਹਿਲਾਂ ਤਾਂ ਮੈਂ ਕਿਹਾ ਇੱਦਾਂ ਹੁੰਦਾ ਸੀਗਾ ਕਿ ਓ ਟੀ ਪੀ ਲੈ ਲਿਆ ਤੁਹਾਡੇ ਕੋਲੋਂ, ਤੁਹਾਡੇ ਨਾਮ ਤੋਂ ਇੱਦਾਂ ਕਹਿਣਾ ਵੀ ਮੈਡਮ ਤੁਹਾਡੇ ਅਕਾਊਂਟ 'ਚ ਇੱਦਾਂ ਪੈਸੇ ਆਏ ਆ ਜਾਂ ਸਰ ਇੱਦਾਂ ਤੁਹਾਡੇ ਅਕਾਊਂਟ 'ਚ ਪੈਸੇ ਆਏ ਆ ਅਤੇ ਤੁਸੀਂ ਇੱਕ ਓ ਟੀ ਪੀ ਦੇਣਾ, ਵੀ ਬੰਦਾ ਓ ਟੀ ਪੀ ਭੁੱਲ ਭੁਲੇਖੇ ਦੇ ਦਿੰਦਾ ਅਤੇ ਓ ਟੀ ਪੀ ਜਦੋਂ ਬੰਦਾ ਦੇ ਦਿੰਦਾ ਤਾਂ ਆਟੋਮੈਟਿਕਲੀ ਸਾਡੇ ਅਕਾਊਂਟ 'ਚ ਜਿੰਨਾ ਕੁਛ ਹੁੰਦਾ ਉਹ ਸਾਰੇ ਦਾ ਸਾਰਾ ਨਿਕਲ ਜਾਂਦਾ। ਅਤੇ ਮੈਂ ਉਹਨੂੰ ਦੱਸਿਆ, ਮੈਂ ਕਿਹਾ ਯਾਰ ਵੀ ਇਹ ਅਸਲ ਦੇ ਇਹ ਇੱਕ ਨਵਾਂ ਫਰੋਡ ਤਰੀਕ ਨਵਾਂ ਇੱਕ ਫਰੋਡ ਚੱਲ ਰਿਹਾ digital arrest. ਇਹ ਰਹਿ ਮਤਲਬ ਵੈਸੇ ਤੈਨੂੰ ਸਾਰਾ ਕੁਛ, ਮੈਂ ਕਿਹਾ ਵੀ ਜਿੱਦਾਂ ਸਾਰਾ ਕੁਛ ਤੈਨੂੰ ਉੱਥੇ ਕੈਚ ਕਰ ਲਿਆ ਗਿਆ ਸੀਗਾ ਤੈਨੂੰ, ਹੈ ਨਾ, ਜੇ ਤੂੰ ਜੇ ਮਤਲਬ ਹੋ ਸਕਦਾ ਵੀ ਮੈਂ ਨਾ ਕਾਲ ਕਰਦਾ ਜਾਂ ਆਪਣੀ ਗੱਲ ਨਾ ਹੁੰਦੀ, ਰਾਤ ਨੂੰ ਜੇ ਮੈਂ ਸੌ ਗਿਆ ਹੁੰਦਾ ਤਾਂ ਆਪਾਂ ਗੱਲ ਨਾ ਕਰ ਪਾਉਂਦੇ। ਤਾਂ ਮੈਂ ਉਹਨੂੰ ਦੱਸਦਾ, ਮੈਂ ਕਿਹਾ ਯਾਰ ਵੀ ਇਹ ਜਿਹੜਾ ਫਰੋਡ ਆ, ਇਹ ਇੱਦਾਂ ਦੀਆਂ ਜਿਹੜੀਆਂ ਕਾਲਸ ਆਉਂਦੀਆਂ ਨੇ ਉਹ ਆਲਮੋਸਟ ਫਰੋਡ ਹੀ ਹੁੰਦੀਆਂ ਨੇ, ਕਿਉਂਕਿ ਸਾਡੇ ਸਾਡੇ ਵੱਲੋਂ ਜਦੋਂ ਕੁਛ ਕੀਤਾ ਹੀ ਨਹੀਂ ਗਿਆ ਹੁੰਦਾ ਤਾਂ ਅਸੀਂ ਕਿਉਂ ਹੈ ਨਾ ਇੱਦਾਂ ਡਰਦੇ ਹਾਂ। ਅਤੇ ਮੈਂ ਕਿਹਾ ਵੀ ਇੱਦਾਂ ਦਾ ਕੁਛ ਕਰਨ ਦੀ ਲੋੜ ਨਹੀਂ, ਜੋ ਕੁਛ ਜੋ ਕੁਛ ਜਿੱਦਾਂ ਉਹ ਬੋਲਦੇ ਨੇ ਉਹਨਾਂ ਕਿਹਾ ਠੀਕ ਹੈ, it is okay ਹੈ ਨਾਓ। ਅਤੇ ਅੱਛਾ, ਫਿਰ ਉਹ ਆਉਂਦਾ ਮੇਰੇ ਕੋਲ ਦਫ਼ਤਰ, ਫਿਰ ਮੈਂ ਉਹਨੂੰ ਸਾਰੀ ਗੱਲਬਾਤ ਸਮਝਾਉਂਦਾ। ਸੋ ਇਹ ਜਿਹੜਾ ਸਾਰਾ ਐਪੀਸੋਡ ਆ, ਵੈਸੇ ਤਾਂ ਅਵੇਅਰਨੈਸ ਲਈ ਮੇਰੀ ਮੇਰੇ ਇੱਕ ਦੋਸਤ ਦੀ ਕਹਾਣੀ ਆ ਜਿਹੜੀ ਮੈਂ ਤੁਹਾਨੂੰ ਸ਼ੇਅਰ ਕੀਤੀ ਆ, ਲੇਕਿਨ cyber fraud ਫਰੋਡ ਤੋਂ ਇਸ ਤਰੀਕੇ ਨਾਲ ਬਚਿਆ ਜਾ ਸਕਦਾ, digital arrest ਤੋਂ ਇਸ ਇਸ ਤਰੀਕੇ ਨਾਲ ਬਚਿਆ ਜਾ ਸਕਦਾ ਕਿ ਅਸੀਂ ਆ ਜਿਹੜੇ ਇੱਕ ਤਾਂ ਜਦੋਂ ਵੀ ਸਾਨੂੰ ਅਨਨੋਨ ਨੰਬਰ ਤੋਂ ਕੋਈ ਕਾਲ ਆਉਂਦੀ ਆ, ਉਹਨੂੰ ਕਾਲ ਨੂੰ ਪਹਿਲੀ ਗੱਲ ਤਾਂ ਪਿਕ ਨਾ ਕਰੋ। ਦੂਜੀ ਗੱਲ ਆਪਣਾ ਜਿੰਨੇ ਵੀ ਅਦਰ ਨੰਬਰ ਨੇ ਉਹਨਾਂ ਨੂੰ ਸਾਇਲੈਂਟ ਮੋਡ 'ਤੇ ਰੱਖੋ ਵੀ ਜਦੋਂ ਵੀ ਕੋਈ ਇੱਦਾਂ ਦੀ ਕਾਲ ਆਉਂਦੀ ਆ ਉਹ ਨਾ ਚੱਕੀ ਜਾਵੇ। ਤਾਂ ਜੇਕਰ ਕਿਸੇ ਦੇ ਕਾਲ ਜਾਂ ਮੈਸੇਜ ਆ ਗਿਆ ਤਾਂ ਤੁਸੀਂ ਸਭ ਤੋਂ ਪਹਿਲਾਂ ਉਹਨੂੰ ਕਾਲ ਨੂੰ ਕੱਟ ਦਿਓ, ਉਹਨੂੰ ਉਸ ਤੋਂ ਬਾਅਦ ਮੈਸੇਜ ਸ਼ੇਅਰ ਕਰ ਦਿਓ ਵੀ ਤੁਸੀਂ ਕੌਣ ਹੋ, ਕਿੱਦਾਂ ਹੋ। ਫਿਰ ਉਹ ਜੇਕਰ ਬੰਦਾ ਉਹ ਟੈਕਸਟ ਮੈਸੇਜ ਦਾ ਜਵਾਬ ਦਿੰਦਾ ਤਾਂ it is it is fine ਆ, ਉਹਨੂੰ ਗੱਲ ਕਰੋ। ਜੇਕਰ ਤੁਹਾਡੀ ਜੈਨੂਅਨ ਆ ਵੀ ਹਾਂ ਠੀਕ ਆ, ਵੀ ਜੇਕਰ ਤੁਹਾਡੇ ਕੰਮ ਨਾਲ ਰਿਲੇਟਡ ਆ ਤਾਂ ਤੁਸੀਂ ਉਹਨੂੰ ਕਾਲ ਨੂੰ ਪਿਕ ਕਰ ਸਕਦੇ ਹੋ ਜਾਂ ਕਾਲ ਦਾ ਜਵਾਬ ਦੇ ਸਕਦੇ ਹੋ। ਅਤੇ ਅਗਰ ਜੇਕਰ ਉਹ ਚੀਜ਼ ਇੱਦਾਂ ਦੀ ਨਹੀਂ ਗੀ ਹੈ ਨਾ, ਤਾਂ ਉਹਨੂੰ ਜਵਾਬ ਦੇਣ ਦੀ ਲੋੜ ਨਹੀਂ, ਨਾ ਹੀ ਕਿਸੇ ਨੂੰ ਇੱਦਾਂ ਈਮੇਲ ਦਾ ਐਕਸੈਸ ਦਿਓ, ਨਾ ਹੀ ਕਿਸੇ ਨੂੰ ਬਿਨਾਂ ਕੁਛ ਮੰਗੇ ਓ ਟੀ ਪੀ ਦਿਓ, ਕਿਉਂਕਿ ਇਹ ਸਾਰਾ ਕੁਛ ਜਿਹੜਾ ਇਹ ਇੱਕ ਤਰੀਕੇ ਦੇ ਨਾਲ ਇੱਕ ਫਰੋਡ ਚੱਲ ਰਿਹਾ। ਜਿਹੜਾ ਪਹਿਲਾਂ ਪਹਿਲਾਂ ਜਿਹੜਾ ਚੱਲਦਾ ਹੁੰਦਾ ਸੀਗਾ ਮੋਬਾਈਲ ਸਿਰਫ ਓ ਟੀ ਪੀ ਤੋਂ ਚੱਲਦਾ ਹੁੰਦਾ ਸੀਗਾ, ਲੇਕਿਨ ਅੱਜ ਕੱਲ੍ਹ ਜਿਹੜਾ ਉਹ ਬਗੈਰ ਮੋਬਾਈਲ ਓ ਟੀ ਪੀ ਤੋਂ ਪਲੱਸ ਫੋਨ ਹੈਕਿੰਗ ਤੋਂ, ਇੱਕ ਜਿਹੜਾ ਈਮੇਲ ਫਰੋਡਸ ਤੋਂ, ਇੱਕ ਈਮੇਲ ਫਰੋਡਸ ਵੀ ਬੜਾ ਜਿਹੜਾ ਪ੍ਰਚਲਿਤ ਹੋਇਆ ਇਸ ਸਮੇਂ। ਉਹਦਾ ਮੈਂ ਮੈਨੂੰ ਖੁਦ ਵੀ ਇੱਦਾਂ ਦੀਆਂ ਈਮੇਲਸ ਆਉਂਦੀਆਂ ਨੇ ਜਿਹਦਾ ਮੈਂ ਖੁਦ ਵੀ ਸ਼ਿਕਾਰ ਹੋ ਚੱਲਿਆ ਸੀਗਾ, ਲੇਕਿਨ ਮੈਂ ਬਚ ਗਿਆ। ਅਤੇ ਸੋ ਇਹਦੇ ਬਾਰੇ ਅਸੀਂ ਇਸ ਮਸਲੇ 'ਤੇ ਤਾਂ ਬਾਅਦ 'ਚ ਗੱਲ ਕਰਾਂਗੇ, ਲੇਕਿਨ ਅੱਜ digital arrest ਬਾਰੇ ਜਿਹੜਾ ਮੈਂ ਤੁਹਾਨੂੰ ਸੂਚਿਤ ਕੀਤਾ ਹੈ ਵੀ ਇੱਦਾਂ ਦੀ ਜਿਹੜੀ ਕਾਲ ਆਉਂਦੀ ਆ ਜਾਂ ਕੁਛ ਵੀ ਇੱਦਾਂ ਦਾ ਕੁਛ ਆਉਂਦਾ, ਉਹਨੂੰ ਪਲੀਜ਼ ਪਲੀਜ਼ ਉਹਨੂੰ ਕਦੇ ਵੀ ਅਲਾਓ ਨਾ ਕਰੋ, ਕਦੇ ਵੀ ਕਾਲ ਪਿਕ ਨਾ ਕਰੋ, ਕਿਉਂਕਿ ਬਹੁਤ ਸਾਰੇ ਬੰਦੇ ਨੇ ਜਿਹੜੇ ਉਹ ਸਾਡੇ ਸਾਡੇ ਮੁਲਕ ਦੇ ਅੰਦਰ ਬੈਠ ਕੇ ਸਾਡੇ ਉਹ ਦੁਸ਼ਮਣ ਬਣੇ ਹੋਏ ਆ, ਜਿਹੜੇ ਹੈਕ ਇੱਦਾਂ ਦੇ ਹੈਕਰਸ ਨੇ। ਹੈਕਰਸ ਬਹੁਤ ਸਾਰੇ ਅੱਛੇ ਵੀ ਆ ਅਤੇ ਉਹ ਉਹ ਜਿਹੜੇ ਹੈਕਰਸ ਅੱਛੇ ਆ ਜਿਹੜੇ ਜਿਹੜੇ ਸਾਡੇ ਮੁਲਕ ਦੀ ਸੁਰੱਖਿਆ ਨੂੰ ਲੈ ਕੇ ਵਰਕਿੰਗ ਕਰਦੇ ਆ, ਜਿਹੜੇ cyber fraud ਨੇ, ਅਤੇ ਉਹਨਾਂ ਲੋਕਾਂ ਉਹਨਾਂ ਲੋਕਾਂ ਦੇ।
ਐਕਸੈਸ ਦੇਖਦੇ ਹਾਂ ਵੀ ਜਿਹੜੇ ਲੋਕ ਇਹ ਸਾਰੇ ਮਸਲੇ 'ਤੇ ਜਿਸ ਤਰੀਕੇ ਦੇ ਨਾਲ ਇਹ ਸਾਰੇ ਮਸਲੇ ਨੂੰ ਵਾਚ ਕਰਦੇ ਆ, ਹੈ ਨਾ। ਅਤੇ ਜਿੰਨਾ ਵੀ ਹੋ ਸਕੇ ਇਸ ਫਰੋਡ ਤੋਂ ਬਚੋ ਅਤੇ ਕਦੇ ਵੀ ਕਿਸੇ ਦੀ ਮਤਲਬ ਕਾਲ ਪਿਕ ਇੱਦਾਂ ਦੀ ਨਾ ਕਰੋ, ਕਦੇ ਵੀ ਵੀਡੀਓ ਕਾਲ 'ਤੇ ਨਾ ਜਾਓ, ਤਾਂ ਜੋ ਇਹ ਸਾਰੇ ਇਹ ਸਾਰੇ ਵਕਫੇ ਤੋਂ ਬਚਿਆ ਜਾ ਸਕੇ ਅਤੇ ਤੁਸੀਂ ਵੀ ਮਤਲਬ ਇਸ ਸਾਰੇ ਸਿਲਸਿਲੇ ਤੋਂ ਬਚ ਸਕੋ। ਕਦੀ ਵੀ ਕਾਲ ਨਾ ਪਿਕ ਕਰੋ, ਕਦੀ ਵੀ ਕੋਈ ਇੱਦਾਂ ਦਾ ਮੈਸੇਜ ਦਾ ਜਵਾਬ ਨਾ ਦਿਓ ਜਿਹੜਾ ਕੋਈ ਤੁਹਾਨੂੰ ਲੱਗਦਾ ਵੀ ਇਹ ਇਲੀਗਲ ਮੈਸੇਜ ਆ ਜਾਂ ਕੁਛ ਇੱਦਾਂ ਦਾ, ਹੈ ਨਾ। ਠੀਕ ਹੈ। So thank you so much Sukhdev ji, ਤੁਹਾਡਾ ਵੀ ਬੜੀ ਮਿਹਰਬਾਨੀ, ਤੁਸੀਂ ਸਾਨੂੰ ਇਸ ਮੁੱਦੇ ਬਾਰੇ ਪੁੱਛਿਆ ਅਤੇ ਅਸੀਂ ਥੋੜ੍ਹਾ ਜਿਹਾ ਪਾਠਕਾਂ ਨੂੰ ਦੱਸ ਸਕੇ। ਸੋ thank you, ਮਿਹਰਬਾਨੀ, ਸ਼ੁਕਰੀਆ ਜੀ।
ਸੋ ਦੋਸਤੋ, ਇਹ ਸਨ ਗੁਰਪ੍ਰੀਤ ਜੀ, ਜਿਨ੍ਹਾਂ ਨੇ ਸਾਈਬਰ ਸੁਰੱਖਿਆ ਸੰਬੰਧੀ ਕਈ ਅਹਿਮ ਗੱਲਾਂ ਸਾਂਝੀਆਂ ਕੀਤੀਆਂ। ਅਸੀਂ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਤੁਹਾਡਾ ਵੀ ਕੋਈ ਸਵਾਲ ਹੈ ਜਾਂ ਤੁਸੀਂ ਕੋਈ ਆਪਣਾ ਅਨੁਭਵ ਸਾਂਝਾ ਕਰਨਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸੋ। ਇਸ ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹੋ ਸਕਦਾ ਹੈ ਤੁਹਾਡਾ ਇੱਕ ਸ਼ੇਅਰ ਕਿਸੇ ਨੂੰ ਵੱਡਾ ਘਾਟਾ ਪੈਣ ਤੋਂ ਬਚਾ ਸਕਦਾ ਹੋਵੇ। ਸੋ ਬਹੁਤ ਬਹੁਤ ਧੰਨਵਾਦ।